ਇੰਡੀਆ ਤੇ ਪਾਕਿਸਤਾਨ 'ਚ ਕੀ ਫਰਕ ਹੈ, ਤੁਹਾਨੂੰ ਦਿਖਾਣੇ ਆ। ਵੇਖਣ 'ਚ ਤੁਹਾਨੂੰ ਇਹ ਇੱਕ ਟ੍ਰਿਪਲ ਰਾਈਡਿੰਗ ਦੀ ਤਸਵੀਰ ਲੱਗ ਰਹੀ ਹੋਏਗੀ, ਪਰ ਹਕੀਕਤ ਇਹ ਹੈ ਕਿ ਇਹ ਪਾਕਿਸਤਾਨ ਦੀ ਵਰਲਡ ਲੈਵਲ ਦੀ ਕ੍ਰਿਕਟਰ ਨਸ਼ਰਾ ਸੰਧੂ ਹੈ। ਨਸ਼ਰਾ ਸੰਧੂ ਵੀ ਉੱਥੇ ਹੀ ਗਈ ਸੀ ਜਿੱਥੇ ਭਾਰਤ ਦੀ ਹਰਮਨ ਗਈ ਸੀ। ਭਾਰਤ ਦੀ ਹਰਮਨ ਨੇ ਪ੍ਰਦਰਸ਼ਨ ਕੀਤਾ ਤੇ ਉਸ ਨੂੰ ਭਾਰਤੀਆਂ ਨੇ ਸਿਰ ਅੱਖਾਂ ਤੇ ਚੁੱਕਿਆ, ਪਰ ਪਾਕਿਸਤਾਨੀਆਂ ਨੇ ਆਪਣੇ ਦੇਸ਼ ਦੀ ਕ੍ਰਿਕਟਰ ਨੂੰ ਇਸ ਤਰੀਕੇ ਨਾਲ ਘਰ ਪਹੁੰਚਾਇਆ। ਪਾਕਿਸਤਾਨ ਦਾ ਹਾਲ ਤਾਂ ਤੁਸੀਂ ਦੇਖ ਲਿਆ, ਹੁਣ ਭਾਰਤ ਦਾ ਹਾਲ ਦੇਖੋ। ਇਹ ਤਸਵੀਰਾਂ ਜਲੰਧਰ ਦੀਆਂ ਨੇ।
ਹਰਮਨ, ਚੱਕ ਦੇ ਹਰਮਨ, ਚੱਕ ਦੇ ਇੰਡੀਆ।
ਹਰਮਨ ਦੀ ਪੜ੍ਹਾਈ ਜਲੰਧਰ ਦੇ ਹੰਸਰਾਜ ਮਹਿਲਾ ਵਿਦਿਆਲਿਆ ਤੋਂ ਹੋਈ ਹੈ। ਹਰਮਨ ਨੇ ਇਸੇ ਕਾਲਜ ਤੋਂ ਪੜ੍ਹਾਈ ਕੀਤੀ ਤੇ ਇੱਥੇ ਹੀ ਆਪਣੀ ਖੇਡ ਜਾਰੀ ਰੱਖੀ। ਹਰਮਨ ਜਦੋਂ ਵਰਲਡ ਕੱਪ ਖੇਡਣ ਗਈ ਸੀ ਤਾਂ ਕਿਸੇ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਉਸ ਦਾ ਪ੍ਰਦਰਸ਼ਨ ਅਜਿਹਾ ਹੋਏਗਾ। ਕਾਲਜ ਦਾ ਸਟਾਫ ਤੇ ਸਟੂਡੈਂਟ ਕਿੰਨੇ ਖੁਸ਼ ਨੇ, ਆਪ ਹੀ ਸੁਣੋ।
ਹਰਮਨ ਬਹੁਤ ਪਿਆਰੀ ਬੱਚੀ ਸੀ ਜੀ ਸਾਡੇ ਕੋਲ। ਉਹ 5 ਸਾਲ ਖੇਡੀ ਇੱਥੇ, ਹਰ ਸਾਲ ਸਾਡੀ ਟੀਮ ਨੂੰ ਜਿਤਾਉਂਦੀ ਰਹੀ ਹੈ ਔਰ ਇੱਥੇ ਹੀ ਉਹ ਜਿਹੜੀ ਲੜਕੀ ਇੰਡੀਆ ਟੀਮ ਲਈ ਸਿਲੈਕਟ ਹੋਈ ਹੈ ਤੇ ਵਾਈਸ ਕੈਪਟਨ ਟੀਮ ਦੀ ਰਹੀ ਹੈ ਔਰ ਕੱਲ ਵੀ ਉਹਨੇ ਇੰਡੀਆ ਟੀਮ ਨੂੰ ਬਹੁਤ ਹੀ ਅੱਛੀ ਤਰ੍ਹਾਂ ਜਿਤਾ ਕੇ 171 ਸਕੋਰ ਕਰਕੇ ਸਾਡੇ ਕਾਲਜ ਦਾ ਹੋਰ ਵੀ ਨਾਮ ਉੱਚਾ ਕੀਤਾ ਹੈ ਔਰ ਮੈਂ ਇਹਨੂੰ ਬੈਸਟ ਵਿਸ਼ਿਜ਼ ਦਿੰਦੀ ਹਾਂ ਔਰ ਇਹੀ ਮਾਲਕ ਅੱਗੇ ਦੁਆ ਕਰਦੀ ਹਾਂ ਕਿ ਉਹ ਫਾਈਨਲ ਵੀ ਇਸੇ ਤਰ੍ਹਾਂ ਹੀ ਜਿਤਾਏ।
ਹਾਂਜੀ, thank you. ਮੇਰਾ ਨਾਮ ਸੁਨੀਤਾ ਹੈ, ਮੈਂ ਫੁੱਟਬਾਲ ਦੀ ਪਲੇਅਰ ਆ। ਸਾਡੇ ਸਾਰੇ ਗਰਾਊਂਡਾਂ ਇੱਕ ਸਾਈਡ ਤੇ ਹੀ ਆ ਤੇ ਹਰਮਨ ਦੀ ਸਾਡੇ ਸੀਨੀਅਰ ਸੀਗੇ ਔਰ ਉਹ ਕ੍ਰਿਕਟ ਦੇ ਪਲੇਅਰ ਸੀਗੇ ਔਰ ਅਸੀਂ ਸਾਰੇ ਇਕੱਠੇ ਪ੍ਰੈਕਟਿਸ ਕਰਦੇ ਸੀਗੇ ਔਰ ਬਹੁਤ ਮਿਹਨਤੀ ਸੀਗੇ। ਉਹਨਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਉਹ ਬਹੁਤ ਜ਼ਿਆਦਾ ਪੂਰੇ ਇੰਡੀਆ ਦੇ ਵਿੱਚ ਉਹਨਾਂ ਦਾ ਨਾਮ ਆ। ਉਹ ਇੰਡੀਆ ਟੀਮ ਦੇ ਕੈਪਟਨ ਵੀ ਸੀਗੇ ਔਰ ਇਸ ਵਾਰੀ ਹੁਣ ਉਹਨਾਂ ਦਾ ਫਿਰ ਇੰਡੀਆ ਦਾ ਮੈਚ ਹੋ ਰਿਹਾ ਆ ਔਰ ਰੱਬ ਉਹਨਾਂ ਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ ਔਰ ਸਾਰੇ ਕਾਲਜ ਵੱਲੋਂ ਉਹਨਾਂ ਨੂੰ ਬੈਸਟ ਵਿਸ਼ਿਜ਼ ਆ ਕਿ ਉਹ ਬਹੁਤ ਸੋਹਣਾ ਖੇਡਣ ਔਰ ਵਧੀਆ ਖੇਡਣ ਔਰ HMB ਦਾ ਔਰ ਇੰਡੀਆ ਦਾ ਪੂਰਾ ਨਾਮ ਰੋਸ਼ਨ ਕਰਨ ਔਰ ਆਪਣੇ ਪੇਰੈਂਟਸ ਦਾ ਵੀ। ਸਾਡੇ ਸਾਰੇ ਜੂਨੀਅਰਸ ਵੱਲੋਂ ਉਹਨਾਂ ਲਈ ਬੈਸਟ ਵਿਸ਼ਿਜ਼ ਆ।
ਨੇ ਉਹ ਬਹੁਤ ਵਧੀਆ ਪਲੇਅਰ ਨੇ, ਸਾਨੂੰ ਉਹਨਾਂ 'ਤੇ ਬਹੁਤ ਜ਼ਿਆਦਾ ਮਾਣ ਆ। ਸਾਡੇ HMV college ਦੇ ਬਹੁਤ ਵਧੀਆ ਪਲੇਅਰ ਨੇ, ਉਹਨਾਂ ਨੇ ਬਹੁਤ ਵਧੀਆ ਸਕੋਰ ਬਣਾਏ। ਸਾਡੇ ਵੱਲੋਂ ਉਹਨਾਂ ਨੂੰ ਆਲ ਦਾ ਬੈਸਟ, ਸਾਡੇ ਕਾਲਜ ਵੱਲੋਂ ਉਹਨਾਂ ਨੂੰ ਆਲ ਦਾ ਬੈਸਟ।
लड़कों को तो हमेशा अप्रिशिएट किया जाता है, मगर उन्होंने लड़की होके क्रिकेट में 171 रन्स बनाए हैं। हम लोग उनसे बहुत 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 खुश हैं और बहुत प्राउड फील कर रहे हैं कि वो हमारे कॉलेज में पढ़े हैं।
ਜੀ ਮੈਮ, ਤੁਸੀਂ ਹਰਮਨਪ੍ਰੀਤ ਬਾਰੇ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਹਰਮਨਪ੍ਰੀਤ, we are proud of you, Harmanpreet, ਔਰ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਇਸ ਤਰ੍ਹਾਂ ਹੀ ਤੁਸੀਂ ਤਰੱਕੀਆਂ ਰੱਬ ਤੁਹਾਨੂੰ ਬਖਸ਼ੇ। ਔਰ ਇੱਕ ਮੈਨੂੰ ਗੱਲ ਜ਼ਰੂਰ ਫੀਲ ਹੁੰਦੀ ਹੈ ਕਿ ਜਿੱਦਾਂ ਮੈਨਸ ਕ੍ਰਿਕਟ ਟੀਮ ਦਾ ਜਦੋਂ ਮੈਚ ਹੋ ਰਿਹਾ ਹੁੰਦਾ ਹੈ ਤੇ ਜਗ੍ਹਾ ਜਗ੍ਹਾ ਤੇ ਪ੍ਰੋਜੈਕਟਰਸ ਲੱਗੇ ਹੁੰਦੇ ਆ, ਜਿੱਥੇ ਸਾਰੇ ਲੋਕੀ, ਸਾਰੀ ਦੁਨੀਆ ਇਕੱਠੀ ਹੋ ਜਾਂਦੀ ਹੈ ਦੇਖਣ ਵਾਸਤੇ। ਇਸ ਤਰ੍ਹਾਂ ਹੀ ਸਾਡੀ ਜਦੋਂ ਵਿਮਨ ਕ੍ਰਿਕਟ ਟੀਮ ਇੰਨਾ ਹੀ ਵਧੀਆ ਪ੍ਰਦਰਸ਼ਨ ਦੇ ਰਹੀ ਹੁੰਦੀ ਹੈ, ਤਾਂ ਸਾਡੇ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਇੱਦਾਂ ਬੇਨਤੀ ਕਰਾਂਗੀ ਕਿ ਸਾਨੂੰ ਇਸ ਤਰ੍ਹਾਂ ਹੀ ਵਿਮਨ ਨੂੰ ਵੀ ਇਨਕਰੇਜ ਕਰਨਾ ਚਾਹੀਦਾ ਹੈ। And best wishes, Harmanpreet, for your World Cup.
ਆਪਣਾ ਨਾਮ ਤੇ
ਮੈਂ ਰਵੀ ਮੈਨੀ, ਹੰਸਰਾਜ ਮਹਿਲਾ ਮਹਾਵਿਦਿਆਲਿਆ ਤੋਂ ਪ੍ਰਧਾਨ DAV college managing committee Padam Shri doctor Poonam Suri ji ਵੱਲੋਂ, ਪ੍ਰਿੰਸੀਪਲ ਡਾਕਟਰ ਅਜੇ ਸਰੀਨ ਮੈਡਮ ਵੱਲੋਂ, ਹੰਸਰਾਜ ਮਹਿਲਾ ਮਹਾਵਿਦਿਆਲਿਆ ਦੇ ਸਾਰੇ ਸਟਾਫ ਵੱਲੋਂ ਹਰਮਨਪ੍ਰੀਤ ਨੂੰ ਤਹਿ ਦਿਲ ਤੋਂ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ, ਜਿਸ ਤਰ੍ਹਾਂ ਕਿ ਉਹਨਾਂ ਨੇ 171 ਰਨ ਦੀ ਪਾਰੀ ਖੇਲ ਕੇ ਪੂਰੇ ਹਿੰਦੁਸਤਾਨ ਦਾ ਨਾਮ ਉੱਚਾ ਕੀਤਾ ਹੈ, ਜਿਸ ਨੇ ਇੱਕ ਵਰਲਡ ਦੇ ਵਿੱਚ ਆਪਣਾ ਇੱਕ ਰਿਕਾਰਡ ਕਾਇਮ ਕੀਤਾ ਹੈ ਵੂਮਨ ਕ੍ਰਿਕਟ ਟੀਮ ਵਿੱਚ। ਇਹ ਸ਼ੁਭਕਾਮਨਾਵਾਂ ਜਿਹੜੀਆਂ ਹਰਮਨਪ੍ਰੀਤ ਨੂੰ ਅਸੀਂ ਹੰਸਰਾਜ ਮਹਿਲਾ ਮਹਾਵਿਦਿਆਲਿਆ DAV college managing committee ਵੱਲੋਂ ਪੇਸ਼ ਕਰਦੇ ਹਾਂ।